ਕਿਹਦਾ ਫੋਨ ਆ? ਅੰਜਲੀ। ਹੈਲੋ।
ਹੈਲੋ।
ਹਾਂ ਅੰਜਲੀ।
ਸਿੰਮੀ, ਹੋ ਗਈ ਰੈਡੀ?
ਨਹੀਂ ਯਾਰ, ਹਲੇ ਮੈਂ ਕੰਮ ਕਰਦੀ ਪਈ ਆ।
ਯਾਰ, ਤੂੰ ਤਾਂ ਮੈਨੂੰ ਟਾਈਮ ਦੇ ਕੇ ਹੁਣ ਤੂੰ ਆਪ ਨਹੀਂ ਫ੍ਰੀ ਹੋਈ।
ਹਾਂ, ਘਰ ਦਾ ਕੰਮ ਪਿਆ ਸੀ ਨਾ, ਮੈਂ ਕਿਹਾ ਉਹ ਵੀ ਕਰ ਲਾਂ।
ਜਲਦੀ ਕਰ, ਮੈਂ ਜਾਣਾ ਵੀ ਆ ਹੁਣ ਮੈਂ।
ਕੋਈ ਨਹੀਂ, ਜਾਣੇ ਆ, ਪਹਿਲਾਂ ਮੈਂ ਆਪਣਾ ਕੰਮ ਤੇ ਮੁਕਾ ਲਾਂ।
ਤੇਰੇ ਤੇ ਕੰਮ ਹੀ ਨਹੀਂ ਮੁੱਕਣੇ, ਮੈਂ ਆਣ ਲੱਗੀ ਆ।
ਨਹੀਂ ਨਹੀਂ, ਹਲੇ ਨਾ ਆਵੀਂ।
ਕਿਉਂ?
ਨਹੀਂ ਯਾਰ, ਮੰਮੀ ਨੇ ਵੀ ਹਲੇ ਕੀਰਤਨ ਤੇ ਵੀ ਜਾਣਾ, ਇਹਨਾਂ ਦਾ ਟਿਫਨ ਪੈਕ ਵੀ ਕਰਨਾ ਹਲੇ ਮੈਂ।
ਮੈਂ ਤਾਂ ਰਸਤੇ 'ਚ ਹੀ ਆ ਗਈ ਆ, ਹੁਣ ਮੈਂ ਆਉਣ ਲੱਗੀ ਆ। ਤੂੰ ਘਰ ਦਾ ਕੰਮ ਕਰਦੀ ਰਹੀ ਆਪਣੇ।
ਮੇਰੇ ਘਰ ਦਾ ਕੰਮ ਵੀ ਪਿਆ ਵਾ ਭੈਣਾ, ਥੋੜਾ ਰੁਕ ਜਾ, ਹਲੇ ਨਾ ਆਵੀਂ। ਮੈਂ ਇਹਨਾਂ ਨੂੰ ਪਹਿਲਾਂ ਭੇਜ ਦਵਾਂ, ਮੰਮੀ ਨੇ ਵੀ ਜਾਣਾ ਹੈਗਾ ਵਾ। ਇਹਨਾਂ ਨੂੰ ਪਹਿਲਾਂ ਭੇਜ ਕੇ ਫਿਰ ਮੈਂ ਆਉਂਗੀ।
ਨਹੀਂ, ਕੋਈ ਨਹੀਂ, ਤੂੰ ਘਰ ਦੇ ਕੰਮ ਕਰ ਲੈ, ਮੈਂ ਆਉਣ ਲੱਗੀ, ਮੈਂ ਰਸਤੇ 'ਚ, ਹੁਣ ਮੈਂ ਵਾਪਸ ਥੋੜ੍ਹਾ ਨਾ ਜਾਵਾਂਗੀ ਆਪਣੇ ਘਰ।
ਹਾਏ, ਆ ਕੁੜੀ ਵੀ ਨਾ।
ਚੱਲ ਠੀਕ ਆ, ਮੈਂ ਆਉਂਦੀ ਪਈ ਆ।
ਮੇਰਾ ਕੰਮ ਏਦਾਂ ਹੀ ਰਹਿ ਜਾਣਾ ਹੈ।
ਸਿੰਮੀ, ਹੋਇਆ ਨਹੀਂ ਟਿਫਨ ਪੈਕ?
ਆ ਗਈ, ਆ ਗਈ ਬਸ।
ਯਾਰ, ਜਲਦੀ ਕਰ, ਤੂੰ ਲੇਟ ਕਰਾ ਦੇਣਾ ਮੈਨੂੰ।
ਬਸ ਬਸ, ਆ ਗਈ, ਰੁਕੋ। ਆ ਵੀ ਕਾਹਲੀ ਪੈ ਜਾਂਦੇ ਆ। ਹਾਂਜੀ ਮੰਮੀ, ਬਸ ਆ ਗਈ, ਇੱਕ ਮਿੰਟ ਰੁਕੋ।
ਕੰਮ ਬੜੇ ਢਿੱਲੇ ਆ, ਬੜੀ ਢਿੱਲੀ ਆ।
ਆ ਗਈ ਮੰਮੀ, ਬਸ 2 ਮਿੰਟ ਰੁਕੋ।
ਹਾਏ ਹਾਏ, ਨਾ ਮੁੰਡੇ ਦਾ ਟਿਫਨ ਟਾਈਮ ਸਿਰ ਪੈਕ ਕਰਦੀ ਆ, ਨਾ ਮੇਰਾ ਕੋਈ ਕੰਮ। ਸਿੰਮੀ।
ਹਾਂਜੀ ਮੰਮੀ।
ਨੀ ਭੈਣ, ਮੈਨੂੰ ਵੀ ਦੇ ਦੇ ਸੂਟ।
ਬਸ ਆ ਗਈ, ਆ ਗਈ।
ਮੈਂ ਵੀ ਸਤਸੰਗ ਜਾਣਾ, ਮੈਨੂੰ ਉਧਰੋਂ ਫੋਨ ਆਂਦੇ ਆ।
ਆ ਗਈ, ਆ ਗਈ।
ਬੜੀ ਜਿੱਲੀ ਆ ਤੂੰ, ਨਾ ਮੁੰਡੇ ਦਾ ਟਿਫਨ ਪੈਕ ਕਰਦੀ ਆ ਟਾਈਮ ਸਿਰ। ਹੈਂ, ਅੱਜ ਕੱਲ ਦੀਆਂ ਕੁੜੀਆਂ ਤਾਂ ਧਰਮ ਨਾਲ ਸੁੱਤੀਆਂ ਹੀ ਨਹੀਂ ਉੱਠਦੀਆਂ ਹੈਗੀਆਂ। ਛੇਤੀ ਉੱਠ ਜਿਆ ਕਰ ਜਰਾ, ਟਾਈਮ ਸਿਰ ਮੁੰਡੇ ਦਾ ਟਿਫਨ ਤਿਆਰ ਕਰ। ਕੋਈ ਕੰਮ ਨਹੀਂ ਚੱਜ ਨਾਲ ਟਾਈਮ ਸਿਰ ਕਰਦੀ। ਜਿੱਲੀਆਂ ਅੱਜ ਕੱਲ ਦੀਆਂ ਕੁੜੀਆਂ। ਅਸੀਂ ਆਪਣੇ ਟਾਈਮ ਤੇ ਪਤਾ ਕਿੰਨੇ ਕੰਮ ਕੀਤੇ ਆ। ਸਵੇਰੇ ਉੱਠ ਕੇ ਇੰਨੇ ਇੰਨੇ ਟੱਬਰਾਂ ਦੇ ਰੋਟੀਆਂ ਚੁੱਲ੍ਹਿਆਂ ਤੇ ਪਕਾਈ ਦੀਆਂ ਸੀ। ਤੁਹਾਨੂੰ ਤਾਂ ਸਾਰੀਆਂ ਸਹੂਲਤਾਂ ਦਿੱਤੀਆਂ ਆ ਅਸੀਂ, ਗੈਸ ਦਿੱਤੇ ਆ, ਸਾਰਾ ਕੁਝ, ਤਾਂ ਵੀ ਟਾਈਮ ਸਿਰ ਇਹਨਾਂ ਦੀ ਨਾ ਰੋਟੀ ਪੱਕਦੀ ਆ, ਨਾ ਸੱਸਾਂ ਦੇ ਦੋ ਫੁਲਕੇ ਬਣਦੇ ਇਹਨਾਂ ਕੋ, ਉਹ ਵੀ ਭਾਰੇ ਇਹਨਾਂ ਨੂੰ ਲੱਗਦੇ ਆ। ਦੇ ਦੇ ਮੈਨੂੰ ਜਲਦੀ ਜਲਦੀ ਸੂਟ। ਸਿੰਮੀ, ਇਹ ਦੇ ਦੇ ਭੈਣ ਸੂਟ। ਕਿੱਥੋਂ ਲੈਣ ਚੱਲ ਗਈ ਆ? ਬਾਜ਼ਾਰੋਂ ਨਵਾਂ ਸਵਾਨ ਚੱਲ ਗਈ ਆ?
ਨਹੀਂ ਨਹੀਂ, ਆ ਲਓ ਆਪਣਾ ਸੂਟ ਫੜੋ।
ਹਾਏ ਹਾਏ, ਜਰਾ ਤੇਜ਼ੀ ਲੈ ਆ ਇਹਨਾਂ ਹੱਥਾਂ ਦੇ ਵਿੱਚ ਭੈਣ। ਏਦਾਂ ਨਹੀਂ ਸਰਨੇ ਘਰ ਦੇ ਕੰਮ ਜਿੱਲੇ ਹੋ ਕੇ। ਟਾਈਮ ਸਿਰ ਉੱਠੋ, ਸਵੇਰੇ 5 ਵਜੇ ਉੱਠ ਕੇ ਕਰੋ ਕੋਈ ਰੱਬ ਦਾ ਨਾਂ ਲਓ। ਸੁੱਤੇ ਉੱਠਣਾ ਸਿੱਧੇ, ਤੁਹਾਨੂੰ ਚਾਹਾਂ ਚਾਹੀਦੀਆਂ ਪਹਿਲਾਂ ਮੰਜਿਆਂ ਤੇ। ਹੈਂ, ਕੰਮ ਕਰਨਾ ਨਹੀਂ ਕੋਈ ਚੱਜ ਨਾਲ।
ਪਤਾ ਨਹੀਂ ਕਿੱਥੇ ਰੱਬ ਨੇ ਮੇਰੇ ਮੁੰਡੇ ਦੇ ਲੇਖ ਲਿਖੇ ਸੀਗੇ, ਐਡੀ ਜਿੱਲੀ ਨੂੰਹ ਮਿਲ ਗਈ ਮੈਨੂੰ। ਕੋਈ ਕੰਮ ਨਹੀਂ ਚੱਜ ਨਾਲ ਸਵਾਦ ਦਾ ਕਰਦੀ ਹੈਗੀ। ਹਾਂ, ਚੱਲ ਮੈਂ ਹੁਣ ਸੂਟ ਪਾ ਕੇ ਜਾਵਾਂ ਜਰਾ ਸਤਸੰਗ। ਕੋਈ ਨਹੀਂ, ਇਹਨੂੰ ਤਾਂ ਮੈਂ ਤੇਜ਼ ਕਰੂੰਗੀ ਜਰਾ ਕਰ, ਹੌਲੀ ਹੌਲੀ ਕਰ। ਮੇਰਾ ਮੁੰਡਾ ਵਿਚਾਰਾ ਕਈ ਵੇਲੇ ਭੁੱਖਾ ਹੀ ਚੱਲ ਜਾਂਦਾ ਵਾ ਏਦਾਂ ਹੀ ਆਫਿਸ ਦੇ ਵਿੱਚ। ਕਹਿ ਕਹਿ ਕੇ ਰੋਟੀਆਂ ਦੋ ਪਕਵਾਉਣੀਆਂ ਪੈਂਦੀਆਂ ਇਹਨਾਂ ਕੋਲੋਂ। ਹਾਂ, ਚਲੋ ਜਾਵਾਂ ਹੁਣ ਮੈਂ ਤਾਂ ਤਿਆਰ ਹੋ ਕੇ। ਹਾਂ।
ਇੱਕ ਤੇ ਮੰਮੀ ਵੀ ਨਾ ਕਾਹਲੀ ਪੈ ਜਾਂਦੇ ਆ, ਇਹਨਾਂ ਦੇ ਹਲਕੇ ਫੁਲਕੇ ਰੋਟੀ ਵੀ ਬਣਾਉਣੀ ਆ। ਚਲ ਇਹਨਾਂ ਦਾ ਤਾਂ ਕੰਮ ਚਲੋ ਕਰਾਂ। ਅੱਜ ਮੈਂ ਸੱਚੀ ਬਹੁਤ ਲੇਟ ਹੋ ਗਿਆ।
ਯਾਰ ਸਿੰਮੀ, ਲੈ ਆ, ਕਿੱਥੇ ਰਹਿ ਜਾਨੀ ਆ?
ਹਾਂਜੀ ਜੀ, ਆ ਗਈ, ਇੱਕ ਮਿੰਟ ਬਾਅਦ ਰੋਟੀ ਬਣਾਉਂਦੀ ਵੀ ਤੁਹਾਡੀ।
ਤੈਨੂੰ ਕਿੰਨੀ ਵਾਰ ਕਿਹਾ ਟਾਈਮ ਸਿਰ ਉੱਠ ਜਾ ਕਰ ਯਾਰ, ਮੇਰਾ ਆਫਿਸ ਦਾ ਕੰਮ ਆ।
ਬਸ 5 ਮਿੰਟ ਰੁਕ ਜਾਓ, 5 ਮਿੰਟ।
5-5 ਮਿੰਟ ਕਰਕੇ ਰੋਜ਼ ਲੇਟ ਕਰਾ ਦਿੰਦੀ ਮੈਨੂੰ। ਚੱਲ ਆ ਜਾ, ਲੈ ਆ।
ਹਾਂਜੀ ਹਾਂਜੀ, ਆ ਗਈ ਬਸ।
ਸਿੰਮੀ,
ਹਾਂਜੀ।
ਮੈਂ ਚੱਲੀ ਹੁਣ ਸਤਸੰਗ।
ਅੱਛਾ।
ਤੇ ਮੁੰਡੇ ਨੂੰ ਨਾ ਹੁਣ ਰੋਟੀ ਬਣਾ ਕੇ ਟਾਈਮ ਸਿਰ ਤੋਰ ਦਈ, ਠੀਕ ਹੈ ਕਿ ਨਹੀਂ?
ਹਾਂਜੀ।
ਤੁਸੀਂ ਤਾਂ ਨਾ ਸਤਸੰਗ ਜਾਣਾ, ਨਾ ਕੋਈ ਨਾਮ ਜਪਣਾ, ਨਾ ਕੁਛ ਕਰਨਾ। ਬਸ ਉੱਠੇ ਸਿੱਧੇ ਚਾਹ ਪੀਤੀ ਤੇ ਚੱਲ ਬਹਿ ਗਏ ਫੋਨ ਲੈ ਕੇ।
ਕੋਈ ਨਹੀਂ ਮੰਮੀ, ਤੁਸੀਂ ਜਾਓ, ਮੈਂ ਇਹਨਾਂ ਨੂੰ ਭੇਜ ਦਿੰਦੀ ਆ।
ਹਾਂ, ਕੰਮ ਕੁੰਮ ਕਰਕੇ ਫੇਰ ਸੋਈ, ਠੀਕ ਹੈ ਕਿ ਨਹੀਂ? ਇਹ ਨਾ ਹੋਵੇ ਕੰਮ ਪਿਆ ਰਵੇ ਤੇ ਤੂੰ ਪਹਿਲੇ ਸੁੱਤੀ ਹੋਵੇ ਮੇਰੇ ਆਉਂਦੀ ਨੂੰ।
ਠੀਕ ਹੈ ਮੰਮੀ।
ਹਾਂ, ਟਾਈਮ ਸਿਰ ਮੁੰਡੇ ਨੂੰ ਤੋਰਨਾ ਸਿੱਖ ਦੇ, ਠੀਕ ਹੈ ਕਿ ਨਹੀਂ? ਹਾਂ।
ਸਿੰਮੀ, ਸਿੰਮੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਸਿੰਮੀ, ਆ ਜਾਓ ਨਾ।
ਅੱਜ ਕਿਤੇ ਤਿਆਰੀ ਖਿੱਚੀ ਸਵੇਰੇ ਸਿਰ?
ਅਸੀਂ ਘੁੰਮਣ ਜਾਣਾ ਸੀ।
ਕਿੱਥੇ?
ਜਾਵਾਂਗੇ ਕਿਤੇ ਨਾ ਕਿਤੇ। ਤੁਸੀਂ ਵੀ ਕਦੀ ਚੱਲ ਜਾਇਆ ਕਰੋ ਜਲਦੀ।
ਉਹ ਦਊਗੀ ਮੈਨੂੰ ਰੋਟੀ ਪਾਣੀ ਫੇਰ ਹੀ ਜਾਊਂਗਾ।
ਕਦੀ ਬਾਹਰੋਂ ਵੀ ਖਾ ਲਿਆ ਕਰੋ ਤੁਸੀਂ, ਘਰੋਂ ਖਾਣਾ ਹੁੰਦਾ ਤੁਸੀਂ।
ਬਾਹਰ ਦਾ ਖਾਣਾ ਚੰਗਾ ਨਹੀਂ ਹੁੰਦਾ। ਆ ਬਾਹਰ ਦਾ ਖਾਣੀ ਆ ਨਾ, ਵੇਲਾ ਕਿਦਾਂ ਸੁੱਕੀ ਤੀਲੇ ਵਾਂਗੂ ਹੋਈ ਆ।
ਸਟਾਰਟ।
ਭਾਜੀ, ਮੈਂ ਸੁੱਕੀ ਨਹੀਂ ਆ, ਮੈਂ ਡਾਈਟ ਤੇ ਆ। ਤੁਹਾਨੂੰ ਕੀ ਪਤਾ ਅੱਜ ਕੱਲ ਦਾ ਟ੍ਰੈਂਡ ਆ।
ਮੰਮੀ ਡਾਈਟ ਤੇ ਹੀ ਆ, ਛੋਲੇ ਖਾਣ ਆ।
ਤੇ ਫਿਰ ਤੁਸੀਂ ਬਾਹਰੋਂ ਖਾ ਲਿਆ ਕਰੋ।
ਆ ਗਈ, ਆ ਗਈ ਬਸ ਤੁਹਾਡੀ ਰੋਟੀ। ਆ ਲਓ।
ਵੈਸੇ ਤੁਸੀਂ ਚੱਲੇ ਕਿੱਥੇ ਜੇ?
ਮੈਂ ਤੁਹਾਡਾ ਹੀ ਕੰਮ ਕਰਨ ਚੱਲੀ ਆ। ਜੇ ਤੁਸੀਂ ਇਹਨੂੰ ਬਾਹਰ ਲੈ ਕੇ ਜਾਵੋ ਤੇ ਮੈਨੂੰ ਲੋੜ ਹੀ ਨਾ ਪਏ ਇਹਨੂੰ ਘੁਮਾਉਣ ਦੀ।
ਮੇਰਾ? ਬਹੁਤ ਬਹੁਤ ਧੰਨਵਾਦ ਤੇਰਾ ਕਿ ਤੂੰ ਮੇਰਾ ਇੰਨਾ ਵੱਡਾ ਕੰਮ ਕਰਨ ਦੀ। ਹੁਣ ਸ਼ਾਮ ਨੂੰ ਟਾਈਮ ਸਿਰ ਆ ਜਾਓ, ਇਹ ਨਾ ਹੋਵੇ ਸ਼ਾਮ ਦੀ ਰੋਟੀ ਵੀ ਅਸੀਂ ਉਡੀਕਦੇ ਰਹੀਏ।
ਆ ਲਓ ਪਾਣੀ।
ਠੀਕ ਹੈ ਭਾਜੀ।
ਫੁਲਕਾ ਲਿਆਵਾਂ?
ਬਸ ਹੋ ਗਿਆ ਮੇਰਾ, ਚੱਲਿਆ ਮੈਂ, ਆਲਰੇਡੀ ਲੇਟ ਹੋ ਗਿਆ ਵਾਂ।
ਨਹੀਂ ਰੁਕੋ, ਤੁਹਾਡਾ ਮੈਂ ਟਿਫਨ ਲਿਆਨੀ ਆ।
ਜੇ ਹੋ ਗਿਆ ਤੇ ਦੇ ਦੋ।
ਬਸ ਹੋ ਗਿਆ, 2 ਮਿੰਟ।
ਲੰਚ ਤੇ ਢੰਗ ਨਾਲ ਕਰ ਲੂੰਗਾ। ਤੂੰ ਵੈਸੇ ਟਾਈਮ ਸਿਰ ਹੀ ਕੰਮ ਕਾਰ ਕਰ ਆਉਣੀ, ਵਿਹਲੀ ਹੋਈ ਨਹੀਂ ਹਨਾ?
ਭਾਜੀ, ਮੇਰੇ ਘਰ ਤੇ ਕੰਮ ਵਾਲੀਆਂ ਲੱਗੀਆਂ ਹੋਈਆਂ ਵਾ, ਮੈਂ ਫਜ਼ੂਲ ਦੇ ਕੰਮ ਨਹੀਂ ਕਰਦੀ। ਮੇਰਾ ਘਰ ਵਾਲਾ ਵੈਸੇ ਮੈਨੂੰ ਕੰਮ ਨਹੀਂ ਕਰਨ ਦਿੰਦਾ।
ਚੱਲ ਤੇਰੀ ਵੀ ਕਿਸਮਤ ਵਧੀਆ ਫਿਰ।
ਆਹ ਆ ਵਿਚਾਰੀ ਜਿਹੜੀ ਲੱਗੀ ਰਹਿੰਦੀ, ਸਾਰਾ ਦਿਨ ਕੰਮ ਕਰਦੀ ਰਹਿੰਦੀ ਆ।
ਆ ਲਓ ਆਪਣਾ ਬੈਗ। ਟਿਫਨ ਖਾ ਲਿਓ ਰੋਟੀ।
ਨਾ ਇਹਨੂੰ ਕੋਈ ਬਾਹਰ ਲੈ ਕੇ ਜਾਂਦਾ, ਨਾ ਕੋਈ ਕੁਛ ਕਰਦਾ। ਉਹ ਵੀ ਮੈਂ ਹੀ ਅੱਜ ਆ ਗਈ ਆ, ਮੈਨੂੰ ਕਿਹਾ ਚੱਲ ਚੱਲੀਏ ਘੁੰਮਣ ਵਾਸਤੇ, ਉਹ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ।
ਬਸ ਟਾਈਮ ਹੀ ਟਾਈਮ ਹੈ ਹੁਣ, ਹੋ ਗਈ ਫ੍ਰੀ ਹੁਣ, ਹੁਣ ਜਾਓ ਘੁੰਮੋ, ਐਸ਼ ਕਰੋ। ਸ਼ਾਮ ਨੂੰ ਜਲਦੀ ਆ ਜਾਇਓ ਆਪ।
ਹਾਂਜੀ।
ਠੀਕ ਹੈ ਭਾਜੀ।
ਟਿਫਨ ਖਾ ਲਿਓ।
ਹਾਂ, ਖਾ ਲਾਂਗਾ।
ਮੈਂ ਆਪਣੇ ਘਰ ਦਾ ਹੁਣ ਕੰਮ ਵੇਖਣਾ, ਖਲਾਰਾ ਬਹੁਤ ਪਿਆ ਹੋਇਆ ਵਾ।
ਜਾਣਾ ਨਹੀਂ ਘੁੰਮਣ?
ਸਾਰਾ ਖਲਾਰਾ ਪਿਆ ਹੋਇਆ, ਮੈਂ ਜ਼ਰਾ ਸੈੱਟ ਕਰ ਦਵਾਂ।
ਸਿੰਮੀ, ਕਰ ਲਾ ਹੁਣ ਜਲਦੀ।
ਹਾਂ, ਬਸ ਹੋ ਗਿਆ, ਕੰਮ ਕਰਨ ਦੀ ਥੋੜਾ ਜਿਹਾ ਬਸ ਰਹਿ ਗਿਆ ਵਾ।
ਕਿੰਨੀ ਦੀ ਮੈਂ ਆਈ ਪਈ ਆ।
ਤੂੰ ਬਹਿ, ਮੈਂ 2 ਮਿੰਟ ਚ ਆਨੀ ਆ ਬਸ।
ਕਿੰਨੀ ਦੇਰ ਹੋ ਗਈ ਮੈਨੂੰ ਆਈ ਨੂੰ, ਤੂੰ ਤਾਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਆ।
ਭਾਂਡੇ ਥੋੜੇ ਜਿਹੇ ਸਾਫ਼ ਕਰ ਲਾਂ, ਫਿਰ ਮੈਂ ਕਰਨੀ ਆ, 2 ਮਿੰਟ ਰੁਕ ਜਾ।
ਛੱਡ ਦੇ ਹੁਣ, ਉਹ ਤਾਂ ਚਲੇ ਗਏ ਆ, ਤੇਰੀ ਆਪੇ ਸੱਸ ਆਣ ਕੇ ਕਰ ਲੇਗੀ ਬਾਕੀ।
ਭੈਣਾ, ਤੂੰ ਆਰਾਮ ਨਾਲ ਉੱਥੇ ਬਹਿ ਜਾ, ਤੂੰ ਮੇਰੇ ਪਿੱਛੇ ਪਿੱਛੇ ਕਿਉਂ ਆਨੀ? ਮੈਂ ਥੋੜਾ ਜਿਹਾ ਕੰਮ ਪਿਆ ਮੇਰਾ।
ਤੇ ਮੈਂ ਵੀ ਤਾਂ ਆਪਣੇ ਘਰ ਚ ਆਈ ਆ ਇੰਨੀ ਦੂਰੋਂ, ਜਲਦੀ ਆ ਗਈ ਮੈਂ ਤੇਰੇ ਕੋਲ, ਤੇਰੇ ਘਰ ਵੀ ਆ ਗਈ, ਤੇਰੇ ਕੋਲ ਤਾਂ ਵੀ ਨਹੀਂ ਕੰਮ ਹੁੰਦਾ ਪਿਆ।
ਬਹੂ, ਤੂੰ ਉੱਥੇ ਬਹਿ ਜਾ, ਮੈਂ 5 ਮਿੰਟ ਚ ਆਨੀ ਆ। ਤੂੰ ਵੀ ਐਵੇਂ ਪਰੇਸ਼ਾਨ ਹੋਣੀ ਮੇਰੇ ਪਿੱਛੇ ਪਿੱਛੇ, ਜਾ ਤੂੰ ਉੱਥੇ ਰੂਮ 'ਚ ਬਹਿ ਏਸੀ ਲਾ ਕੇ। ਚੱਲ ਅੰਜਲੀ, ਚਲੀਏ।
ਇੱਦਾਂ ਹੀ ਜਾਣਾ ਈ?
ਇੱਦਾਂ ਹੀ ਜਾਣਾ, ਫਿਰ ਮੰਮੀ ਨੇ ਆ ਜਾਣਾ ਨਾ, ਫਿਰ ਮੇਰੇ ਕੋਲ ਜਾਇਆ ਨਹੀਂ ਜਾਣਾ।
ਮਾਸਾ ਨਾ ਤਿਆਰ ਹੋ ਕੇ ਆ, ਤੂੰ ਤੇ ਮੇਰੀ ਪਰਸਨੈਲਿਟੀ ਡਾਊਨ ਕਰ ਦੇਣੀ ਆ।
ਤੂੰ ਚੱਲੇਂਗੀ ਛੇਤੀ? ਮੈਨੂੰ ਹੋਰ ਵੀ ਬਹੁਤ ਕੰਮ ਪਏ ਨੇ ਘਰ ਦੇ।
ਥੋੜਾ ਤਿਆਰ ਤੇ ਹੋ, ਬਿੰਦੀ ਲਿਪਸਟਿਕ ਤੇ ਲਗਾ ਥੋੜੀ ਜੀ, ਸਿੰਪਲ ਜਾਣਾ ਵਾ।
ਤੇ ਮੈਂ ਸੋਹਣੀ ਤੇ ਲੱਗਦੀ ਪਈ ਆ, ਕੀ ਹੋ ਗਿਆ ਅੰਜਲੀ ਤੈਨੂੰ?
ਮਾਸਾ ਤਿਆਰ ਤੇ ਹੋ ਕੇ ਆ, ਤੂੰ ਤੇ ਮੇਰੇ ਕੰਮ ਵਾਲਿਆਂ ਨਾਲੋਂ ਵੀ ਭੈੜੀ ਲੱਗਣੀ ਆ।
ਭੈਣਾ, ਚੱਲਣਾ ਤੇ ਏਦਾਂ ਚੱਲ ਪਾ, ਮੈਂ ਬਹੁਤ ਸੋਹਣੀ ਲੱਗਣੀ ਆ।
ਹਲੇ ਤੇ ਮੇਰੀ ਕੰਮ ਵਾਲੀ ਇੰਨਾ ਸੋਹਣੀਆਂ ਤਿਆਰ ਹੋ ਕੇ ਆਂਦੀਆਂ ਵਾ, ਤੂੰ ਤੇ ਮੇਰੀ ਵੀ ਬੇਇੱਜ਼ਤੀ ਕਰਵਾ ਰਹੀ ਆ।
ਅੰਜਲੀ ਵੇਖ, ਮੰਮੀ ਨੇ ਕੀਰਤਨ ਤੋਂ ਆ ਜਾਣਾ, ਮੇਰੇ ਕੋਲ ਬਾਅਦ ਚ ਟਾਈਮ ਨਹੀਂ ਲੱਗਣਾ ਤੇ ਨਾ ਮੇਰੇ ਕੋਲ ਜਾਇਆ ਜਾਣਾ ਵਾ। ਜੇ ਤੂੰ ਜਾਣਾ ਤੇ ਏਦਾਂ ਚੱਲ ਪਾ।
ਤੂੰ ਮਾੜਾ ਤਿਆਰ ਹੋ ਕੇ ਆ ਪਹਿਲਾਂ, ਮੇਰੀ ਬੇਇੱਜ਼ਤੀ ਨਾ ਕਰਵਾ।
ਹਾਏ ਰੱਬਾ, ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ, ਤਿਆਰ ਦੇ ਪਿੱਛੇ ਪਈ ਜਾਂਦੀ ਹੁਣ, ਤਿਆਰ ਹੋ ਜਾ, ਤਿਆਰ ਹੋ ਜਾ। ਐਡਾ ਸੋਹਣਾ ਸੂਟ ਪਾਇਆ ਮੈਂ, ਦੱਸ ਕਿਹੜੀਆਂ ਗੱਲਾਂ ਕਰਨ ਦੀ ਤੂੰ ਤੁਰਨਾ ਤੇ ਤੁਰ।
ਸਿੰਮੀ, ਮੇਰੀ ਗੱਲ ਸੁਣ, ਤੂੰ ਅੱਜ ਕੱਲ ਦੀ ਮਾਡਲ ਜ਼ਮਾਨੇ ਦੀ ਕੁੜੀ ਆ ਤੇ ਤੂੰ ਆ ਕੀ ਘਰ ਦੇ ਕੰਮ ਕਰਦੀ ਪਈ ਆ?
ਮੈਂ ਕੀ ਕਰਦੀ ਪਈ ਆ? ਆਪਣੇ ਘਰ ਦਾ ਕੰਮ ਤੇ ਕਰਨਾ ਹੀ ਆ।
ਹੁਣ ਮੈਨੂੰ ਦੇਖ, ਮੈਂ ਆਪਣੇ ਘਰ ਦਾ ਕੰਮ ਕਰਦੀ ਆ ਕੋਈ? ਆਜ਼ਾਦ ਆ ਮੈਂ।
ਪਰ ਇਹ 'ਚ ਤਾਂ ਕੋਈ ਗਲਤ ਨਹੀਂ ਹੈ, ਸਾਰੇ ਆਪਣੇ ਆਪਣੇ ਘਰ ਸਾਂਭਦੇ ਆ, ਆਪਣੇ ਘਰ ਦਾ ਕੰਮ ਕਰਦੇ ਆ, ਤੇ ਮੇਰਾ ਵੀ ਫਰਜ਼ ਹੈ ਮੈਂ ਆਪਣਾ ਘਰ ਸਾਂਭਾਂ ਤੇ ਆਪਣੇ ਘਰ ਦਾ ਕੰਮ ਕਰਾਂ।
ਤੂੰ ਪਾਗਲ ਹੋ ਗਈ ਆ? ਤੇਰੇ ਘਰ ਵਾਲੇ ਦਾ ਕਿੰਨਾ ਅੱਛਾ ਕੰਮ ਹੈਗਾ ਵਾ, ਉਹਨੂੰ ਕਹਿ ਕੰਮ ਵਾਲੀ ਲਗਵਾ ਘਰ ਵਿੱਚ। ਕਿਉਂ ਨਹੀਂ ਕੰਮ ਵਾਲੀ ਲਗਵਾਉਂਦਾ ਪਿਆ? ਸਾਰਾ ਦਿਨ ਤੂੰ ਕੰਮ ਕਰਦੀ ਰਹਿੰਦੀ ਆ, ਪਾਗਲ ਹੋਣਾ ਤੂੰ ਕੰਮ ਕਰ ਕਰਕੇ। ਕਦੀ ਤੇਰਾ ਘਰ ਵਾਲਾ ਰੋਅਬ ਪਾਉਂਦਾ, ਕਦੀ ਤੇਰੀ ਸੱਸ ਰੋਅਬ ਪਾਉਂਦੀ ਆ, ਆਹ ਕਰ ਲਾ, ਉਹ ਕਰ ਲਾ, ਸਾਰਾ ਦਿਨ ਤੂੰ ਕੰਮ ਹੀ ਕਰਦੀ ਰਹਿੰਦੀ ਆ। ਕਦੀ ਭਾਂਡੇ ਮਾਂਜ ਲਾ, ਕਦੀ ਕੱਪੜੇ ਧੋ ਲਾ, ਕਦੀ ਆਹ ਕਰ ਲਾ, ਕਦੀ ਉਹ ਕਰ ਲਾ। ਮੈਨੂੰ ਦੇਖ, ਮੈਂ ਤੇ ਆਜ਼ਾਦ ਆ।
ਅੰਜਲੀ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਦੀ ਆ? ਐਵੇਂ ਮੇਰਾ ਮਨ ਨਾ ਭੜਕਾ।
ਸਿਮੀ, ਮੈਂ ਤੈਨੂੰ ਭੜਕਾ ਨਹੀਂ ਰਹੀ। ਅੱਜ ਕੱਲ ਦਾ ਜ਼ਮਾਨਾ ਵੇਖ, ਤੂੰ ਪੁਰਾਣੇ ਜ਼ਮਾਨੇ ਦੀ ਗੱਲਾਂ ਕਰ ਰਹੀ ਆ। ਅੱਜ ਕੱਲ ਦੀ ਕੁੜੀਆਂ ਵੇਖ, ਏਦਾਂ ਕਰਦੀਆਂ ਵਾ ਕੋਈ? ਆਪਣਾ ਫਰੈਂਡ ਸਰਕਲ ਦੇਖ ਲੈ ਤੂੰ ਸਾਰਾ, ਕਰਦੀ ਹੁਣ ਕੋਈ ਕੰਮ? ਤੂੰ ਹੀ ਹੈ ਇੱਕ ਜਿਹੜੀ ਨੌਕਰਾਨੀ ਬਣੀ ਪਈ ਆ, ਇੱਥੇ ਰਹੇਂਗੀ ਨੌਕਰਾਨੀ ਬਣ ਕੇ ਸਾਰੀ ਉਮਰ। ਸਾਰਿਆਂ ਦੇ ਘਰ 'ਚ ਨੌਕਰਾਨੀਆਂ ਲੱਗੀਆਂ ਹੋਈਆਂ ਵਾ।
ਸਾਰਾ ਕੁਝ ਤਾਂ ਸਹੀ ਚੱਲਦਾ ਪਿਆ।
ਤੇ ਫਿਰ ਤੂੰ ਦੇਖ ਆਪਣਾ ਸਾਰਾ ਕੁਝ ਸਹੀ। ਜੋ ਮੈਂ ਕਹਿ ਨਾ, ਠੰਡੇ ਦਿਮਾਗ ਨਾਲ ਨਾ ਆਪਣੇ ਖਾਨੇ 'ਚ ਬਿਠਾ ਲਾ। ਚੱਲ ਹੁਣ ਚੱਲੀਏ। ਬਦਤਮੀਜ਼।
ਵੈਸੇ ਅੰਜਲੀ ਸਹੀ ਕਹਿੰਦੀ ਹੈ ਜੋ ਜੋ ਉਹ ਕਹਿ ਕੇ ਗਈ ਹੈ ਮੈਨੂੰ। ਮੈਂ ਹੀ ਕਿਉਂ ਇੱਥੇ ਕੰਮ ਵਾਲੀ ਬਣੀ ਹੋਈ ਆ? ਸਾਰੇ ਘਰ ਦਾ ਕੰਮ ਵੀ ਮੈਂ ਕਰਦੀ ਹਾਂ, ਮੰਮੀ ਦਾ ਵੀ ਧਿਆਨ ਪੂਰਾ ਰੱਖਦੀ ਹਾਂ, ਇਹਨਾਂ ਦਾ ਵੀ ਟਿਫਨ ਸਾਰਾ ਕੁਛ ਇਹਨਾਂ ਦਾ ਟਾਈਮ ਨਾਲ ਕਰਦੀ ਹਾਂ, ਫਿਰ ਵੀ ਮੈਂ ਗੱਲਾਂ ਸੁਣਦੀ ਹਾਂ। ਉਹ ਸਹੀ ਕਹਿ ਕੇ ਗਈ ਹੈ ਕਿ ਮੈਂ ਆਪਣੀ ਜ਼ਿੰਦਗੀ ਆਪ ਖਰਾਬ ਕਰਨ ਦੀ ਹਾਂ ਇੱਥੇ। ਪਤਾ ਨਹੀਂ ਮੇਰੇ ਨਾਲ ਹੀ ਕਿਉਂ ਆਹ ਸਾਰਾ ਕੁਛ ਹੋਣ ਡਿਆ। ਮੇਰੀ ਸਾਰੀਆਂ ਸਹੇਲੀਆਂ ਵੇਖੋ ਆਪਣੇ ਆਪਣੇ ਘਰ 'ਚ ਇੰਨੇ ਐਸ਼ ਨਾਲ ਰਹਿੰਦੀਆਂ ਵਾ, ਨੌਕਰ ਚਾਕਰ ਅੱਗੇ ਪਿੱਛੇ ਘੁੰਮਣ ਦੇ ਆ। ਮੈਂ ਹੀ ਆ ਇੱਕ ਜਿਹੜਾ ਸਾਰਾ ਕੰਮ ਵੀ ਕਰਦੀ ਆ, ਸਾਰਿਆਂ ਨੂੰ ਸਾਂਭਦੀ ਵੀ ਆ। ਕਦਰ ਮੇਰੀ ਫਿਰ ਵੀ ਨਹੀਂ ਹੈਗੀ ਇੱਥੇ। ਮੈਨੂੰ ਇਸ ਚੀਜ਼ ਬਾਰੇ ਸੋਚਣਾ ਹੀ ਪੈਣਾ ਵਾ ਕਿ ਮੈਂ ਇੱਥੇ ਆਪਣੀ ਜ਼ਿੰਦਗੀ ਆਪ ਖਰਾਬ ਕਰਨ ਦੀ ਆ। ਸਾਰਾ ਕੁਝ ਮੈਨੂੰ ਸਹੀ ਕਹਿ ਕੇ ਗਈ ਹੈ। ਕੋਈ ਨਹੀਂ, ਮੈਂ ਇਸ ਗੱਲ ਤੇ ਗੌਰ ਕਰਦੀ ਹਾਂ ਹੁਣ।
ਪਾਣੀ ਲੈ ਗਿਆ। ਪਾਣੀ ਕਿਹਾ ਤੈਨੂੰ, ਪਾਣੀ ਲੈ ਗਿਆ, ਕੀ ਆ?
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਆਹ ਦੱਸੋ ਕੰਮ ਵਾਲੀ ਕਿੱਦਣ ਲਵਾ ਕੇ ਦੇਂਦੇ ਹੋ?
ਤੈਨੂੰ ਹੁਣ ਕੀ ਹੋ ਗਿਆ? ਤੈਨੂੰ ਮੈਂ ਪਾਣੀ ਕਹਿਣ ਡਿਆ, ਤੂੰ ਆਹ ਕਿਹੜੀ ਲੀਲਾ ਪਾਈ ਜਾਂਦੀ?
ਮੈਨੂੰ ਕੰਮ ਵਾਲੀ ਚਾਹੀਦੀ ਹੈ, ਮੇਰੇ ਕੋਲ ਸਾਰਾ ਕੰਮ ਨਹੀਂ ਹੁੰਦਾ ਹੁਣ।
ਤੈਨੂੰ ਮੈਂ ਕਿੰਨੀ ਵਾਰ ਸਮਝਾਇਆ ਵਾ ਕਿ ਹਾਲੇ ਮੇਰਾ ਸਰਕਲ ਨਹੀਂ ਇੰਨਾ ਹੈਗਾ, ਬਿਜ਼ਨਸ ਇੰਨਾ ਨਹੀਂ ਚੱਲਦਾ ਪਿਆ ਜਿਹੜੀ ਮੈਂ ਕੰਮ ਵਾਲੀ ਤੈਨੂੰ ਲਵਾ ਦਾਂ। ਨਾਲੇ ਕੰਮ ਹੈਗਾ ਹੀ ਕਿੰਨਾ ਕੁ ਆਪਣਾ, ਦੋ ਤਿੰਨ ਜਾਣੇ ਤੇ ਆਪਾਂ ਹੈਗੇ ਘਰ ਦੇ, ਸਾਰੀ ਦਿਹਾੜੀ ਬਾਅਦ ਚੋਂ ਕਰਨਾ ਕੀ ਹੈ?
ਜਿੰਨਾ ਵੀ ਕੰਮ ਹੈ ਮੈਂ ਕਰਦੀ ਸੀ, ਪਰ ਮੇਰੇ ਕੋਲ ਨਹੀਂ ਹੁੰਦਾ, ਮੈਂ ਥੱਕ ਜਾਂਦੀ ਆ। ਹੁਣ ਤੁਸੀਂ ਮੈਨੂੰ ਕੰਮ ਵਾਲੀ ਲਵਾ ਕੇ ਦਿਓ।
ਆ ਜਿਹੜੀ ਤੇਰੀ ਫਰੈਂਡ ਹੈ ਨਾ ਅੰਜਲੀ, ਇਹਦਾ ਖਹਿੜਾ ਛੱਡ ਦੇ।
ਉਹ ਕੁਛ ਨਹੀਂ ਮੈਨੂੰ ਕਹਿ ਕੇ ਗਈ, ਤੁਸੀਂ ਉਹਦੇ ਵੱਲ ਨਾ ਜਾਓ।
ਉਹ ਕਹਿੰਦੀ ਸਾਰਾ ਕੁਝ ਤੈਨੂੰ। ਸਵੇਰੇ ਤੂੰ ਉਹਦੇ ਨਾਲ ਗਈ ਹੈ, ਕੀ ਪਤਾ ਉਹਨੇ ਤੈਨੂੰ ਕੀ ਪੜ੍ਹਾਤਾ ਵਾ। ਚੰਗਾ ਭਲਾ ਤੂੰ ਕਰਦੀ ਹੈ ਸਾਰਾ ਕੁਝ, ਜਿੱਦਣ ਉਹ ਆਉਂਦੀ ਹੈ ਉਦੋਂ ਤੇਰਾ ਦਿਮਾਗ ਪੁੱਠਾ ਕਰ ਜਾਂਦੀ ਹੈ।
ਮੇਰਾ ਕੋਈ ਦਿਮਾਗ ਪੁੱਠਾ ਨਹੀਂ ਉਹਨੇ ਕੀਤਾ, ਬਸ ਮੈਨੂੰ ਕੰਮ ਵਾਲੀ ਲਵਾ ਕੇ ਦਿਓ, ਮੇਰੇ ਕੋਲ ਸਾਰਾ ਕੰਮ ਨਹੀਂ ਹੁੰਦਾ ਹੁਣ। ਤੁਸੀਂ ਅੰਜਲੀ ਅੰਜਲੀ ਕੀ ਕਰਦੇ ਰਹਿੰਦੇ ਹੋ ਨਾਲੇ? ਮੈਂ ਉਹਦੀ ਕੀ ਬਰਾਬਰੀ ਕਰਨੀ ਆ? ਉਹਦੇ ਘਰ ਵੇਖੋ, ਨੌਕਰ ਚੋਕਰ ਲੱਗੇ ਹੋਏ ਆ। ਮੈਂ ਇੱਥੇ ਸਾਰਾ ਦਿਨ ਕੰਮ ਕਰਦੀ ਆ, ਸਾਰਾ ਕੁਝ ਕਰਦੇ ਕਰਾਂਦੇ ਵੀ ਇੱਥੇ ਮੇਰੇ ਕੋਈ ਕਦਰ ਨਹੀਂ ਹੈਗੀ, ਫਿਰ ਵੀ ਤੁਸੀਂ ਮੈਨੂੰ ਬੋਲਣ ਦੇ ਉਲਟਾ।
ਅੰਜਲੀ ਉਹਨਾਂ ਦੀ ਬਰਾਬਰੀ ਨਹੀਂ ਮੈਂ ਕਰ ਸਕਦਾ। ਉਹਦੇ ਘਰ ਵਾਲੇ ਦਾ ਬਿਜ਼ਨਸ ਪਤਾ ਕਿੱਡਾ ਤਗੜਾ ਵਾ, ਕਾਫੀ ਪੈਸਾ ਉਹਨਾਂ ਕੋਲ, ਉਹ ਤੇ ਚਾਹੇ ਨੌਕਰ ਖਰੀਦ ਲਵੇ। ਇਨਸਾਨ ਕੋਲ ਜਿੰਨਾ ਕੁ ਹੁੰਦਾ ਨਾ, ਉਹਨੂੰ ਉਹਨੇ ਨਾਲ ਵਿੱਚ ਗੁਜ਼ਾਰਾ ਕਰਨਾ ਚਾਹੀਦਾ ਵਾ। ਸਿਆਣੇ ਕਹਿੰਦੇ ਆ ਨਾ, ਜਿੰਨੀ ਚਾਦਰ ਹੋਵੇ ਓਨੇ ਪੈਰ ਪਸਾਰਨੇ ਚਾਹੀਦੇ ਆ। ਜਦੋਂ ਅਸੀਂ ਜ਼ਿਆਦਾ ਪੈਰ ਪਸਾਰ ਲਾਂਗੇ ਨਾ, ਫਿਰ ਪੈਰ ਬਾਹਰ ਚਲ ਜਾਂਦੇ ਆ। ਤੂੰ ਆਪਣਾ ਦਿਮਾਗ ਸ਼ਾਂਤ ਰੱਖਿਆ ਕਰ, ਐਵੇਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਨਾ ਆਪਣਾ ਘਰ ਨਹੀਂ ਖਰਾਬ ਕਰੀਦਾ। ਤੂੰ ਮੈਨੂੰ ਕਹਿ ਦੇਂਗੀ ਕੋਈ ਗੱਲ ਨਹੀਂ, ਮੈਂ ਕਰਜ਼ਾ ਚੁੱਕ ਲੂੰਗਾ, ਕੁਛ ਵੀ ਕਰ ਲੂੰਗਾ, ਲਵਾ ਦੂੰਗਾ ਨੌਕਰਾਣੀ, ਜੋ ਤੂੰ ਕਹੇਂਗੀ ਮੈਂ ਕਰੀ ਜਾਊਂਗਾ। ਜਦ ਮੇਰੇ ਤੇ ਕਰਜ਼ ਹੋਊਗਾ, ਮੈਂ ਤੰਗ ਹੋਊਂਗਾ ਤੇ ਤੁਹਾਨੂੰ ਪਰੇਸ਼ਾਨੀ ਨਹੀਂ ਆਊਗੀ? ਤੁਸੀਂ ਖੁਸ਼ ਰਹੋਗੇ? ਸੁਖੀ ਬੰਦਾ ਉਹੀ ਹੁੰਦਾ ਵਾ ਜਿਹੜਾ ਆਪਣੇ ਘਰ ਵਿੱਚ ਗੁਜ਼ਾਰਾ ਕਰਨ ਦਾ ਸਿੱਖ ਲੈਂਦਾ ਵਾ। ਕਿਸੇ ਵੱਲ ਵੇਖ ਕੇ ਨਾ ਆਪਣਾ ਮੂੰਹ ਲਾਲ ਨਹੀਂ ਕਰ ਲਈਦਾ। ਅੰਜਲੀ ਕੋਲ ਵਾਧੂ ਪੈਸਾ ਵਾ, ਕੋਈ ਗੱਲ ਨਹੀਂ, ਬਾਬਾ ਜੀ ਨੇ ਉਹਨਾਂ ਨੂੰ ਓਨਾ ਦਿੱਤਾ ਵਾ, ਸਾਨੂੰ ਵੀ ਬਾਬਾ ਜੀ ਨੇ ਵਾਧੂ ਕੁਛ ਦਿੱਤਾ ਵਾ, ਅਸੀਂ ਉਹ 'ਤੇ ਕਿਉਂ ਰੋਸ ਕਰੀਏ? ਵਧੀਆ ਜ਼ਿੰਦਗੀ ਜੀਂਦੇ ਆ, ਰਮਾਨ ਨਾਲ ਖਾਂਦੇ ਆ, ਕਿਸੇ ਦੀ ਹਿੜਕ ਝਿੜਕ ਨਹੀਂ, ਨਾ ਸਾਡੇ ਸਿਰ ਤੇ ਕੋਈ ਕਰਜ਼ਾ ਹੈ। ਕਿਸੇ ਦੇ ਪਿੱਛੇ ਲਾ ਕੇ ਨਾ ਆਪਣਾ ਘਰ ਨਹੀਂ ਖਰਾਬ ਕਰੀਦਾ। ਤੂੰ ਏਦਾਂ ਮੇਰੇ ਨਾਲ ਲੜਾਈ ਕਰੇਂਗੀ, ਮੈਂ ਨਹੀਂ ਅਫੋਰਡ ਕਰ ਪਾਊਂਗਾ, ਮੈਂ ਤੈਨੂੰ ਕਹੂੰਗਾ ਕੋਈ ਗੱਲ ਨਹੀਂ, ਤੂੰ ਲੜੇਂਗੀ, ਤੂੰ ਆਪਣੇ ਘਰ ਚਲ ਜਾਏਂਗੀ, ਫਿਰ ਕੀ ਹੋਊਗਾ? ਆਪਣੀ ਜ਼ਿੰਦਗੀ ਤਾਂ ਹੋ ਗਈ ਨਾ ਖਰਾਬ, ਆਪਣਾ ਘਰ ਤਾਂ ਉਹਨੇ ਖਰਾਬ ਕਰਤਾ ਨਾ। ਥੋੜ੍ਹੀ ਜਿਹੀ ਸਮਝ ਕਰ, ਸਮਝਦਾਰੀ ਤੋਂ ਕੰਮ ਲਈਦਾ ਹੁੰਦਾ, ਲੋਕੀ ਬਥੇਰਾ ਕੁਛ ਕਹਿੰਦੇ ਹੁੰਦੇ।
ਤੁਸੀਂ ਸਹੀ ਕਹਿੰਦੇ ਹੋ, ਮੈਂ ਐਵੇਂ ਉਹਦੀਆਂ ਗੱਲਾਂ 'ਚ ਆਣ ਕੇ ਤੁਹਾਡੇ ਨਾਲ ਲੜਨ ਆ।
ਜੇ ਕੱਲ ਨੂੰ ਤੁਸੀਂ ਕਰਜ਼ਾ ਚੁੱਕ ਕੇ ਮੇਰੀ ਡਿਮਾਂਡਾਂ ਪੂਰੀਆਂ ਵੀ ਕਰੋਗੇ, ਮੈਨੂੰ ਖੁਸ਼ੀ ਥੋੜ੍ਹਾ ਨਾ ਮਿਲਣੀ ਹੈ ਕਿ ਤੁਸੀਂ ਦੁਖੀ ਹੋਗੇ ਫਿਰ। ਇਸ ਤੋਂ ਚੰਗਾ ਕਿ ਜਿੰਨਾ ਸਾਨੂੰ ਰੱਬ ਨੇ ਦਿੱਤਾ ਵਾ, ਆਪਾਂ ਉਹ 'ਚ ਹੀ ਖੁਸ਼ ਰਹੀਏ। ਤੇ ਮੈਂ ਤੇ ਨਾਲੇ ਐਵੇਂ ਝੱਲੀ, ਉਹਦੀਆਂ ਗੱਲਾਂ 'ਚ ਆਣ ਕੇ ਮੈਂ ਆਪਣੇ ਘਰ ਵਾਲਿਆਂ ਨਾਲ ਲੜਾਈ ਕਰਨੀ ਆ ਬੇਫਜ਼ੂਲ ਉਹ ਵੀ। ਤੁਸੀਂ ਮੈਨੂੰ ਸਹੀ ਕਹਿੰਦੇ ਹੋ।
ਕਿਸੇ ਦੇ ਪਿੱਛੇ ਲੱਗ ਕੇ ਨਾ ਆਪਣਾ ਘਰ ਨਹੀਂ ਖਰਾਬ ਕਰੀਦਾ ਹੁੰਦਾ। ਜਦੋਂ ਆਪਾਂ ਨੇ ਕੋਈ ਇੰਨਾ ਪੈਸਾ ਆ ਜਾਊਗਾ ਨਾ, ਫਿਰ ਆਪਾਂ ਵੀ ਨੌਕਰਾਣੀਆਂ ਲਵਾ ਲਾਂਗੇ। ਇੱਕ ਦੀਆਂ ਵੀ ਤੈਨੂੰ ਪੰਜ ਲਵਾ ਦੂੰਗਾ, ਪਰ ਹੁਣ ਨਹੀਂ, ਹੁਣ ਤੈਨੂੰ ਆਪੇ ਕਰਨਾ ਪੈਣਾ ਸਾਰਾ ਕੁਝ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਆਪਣਾ ਘਰ ਸਾਂਭੂੰਗੀ ਜਿੱਦਾਂ ਮੈਂ ਸਾਂਭਦੀ ਸੀ।
ਚੱਲ ਠੀਕ ਆ, ਪਾਣੀ ਪਿਆ ਦੋ ਉਹਨੂੰ।
ਹਾਂਜੀ, ਮੈਂ ਲੈ ਕੇ ਆਨੀ ਆ।
ਨਾਲੇ ਚਾਹ ਵੀ ਬਣਾ ਦੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਸਾਡੀ ਵੀਡੀਓ ਨੂੰ ਇੰਨਾ ਤੁਸੀਂ ਪਿਆਰ ਦੇ ਰਹੇ ਹੋ। ਅੱਜ ਸਾਡੇ ਨਾਲ ਹੋਰ ਦੋ ਨਿਊ ਮੈਂਬਰ ਐਡ ਹੋਏ ਆ। ਇਹ ਨੇ
ਮੇਰਾ ਨਾਮ ਰਜਨੀ ਤੇ
ਲਵਿਸ਼ਾ।
ਅੱਜ ਦਾ ਜਿਹੜਾ ਹੈਗਾ ਹੈ ਨਾ ਸਾਡਾ ਐਪੀਸੋਡ, ਉਹ ਹੈਗਾ ਆ ਕਿ ਕਿਸੇ ਦੀ ਚੁੱਕਣਾ ਦੇ ਵਿੱਚ ਆ ਕੇ, ਕੋਈ ਫਰੈਂਡ ਆ ਭਾਵੇਂ ਕਿ ਆਪਣਾ ਫੈਮਿਲੀ ਮੈਂਬਰ ਆ, ਜਦੋਂ ਕੁੜੀ ਇੱਕ ਦੀ ਮੈਰਿਜ ਹੋ ਜਾਂਦੀ ਆ, ਉਹਨੂੰ ਪਹਿਲਾਂ ਆਪਣਾ ਘਰ ਵੇਖਣਾ ਪੈਂਦਾ ਆ।
ਹਾਂ, ਕੋਈ ਵੀ।
ਕਿਉਂਕਿ ਹੁਣ ਕਈ ਫਰੈਂਡ ਆ, ਉਹ ਆਣ ਕੇ ਚੁੱਕਦੀਆਂ ਆ ਆਪਣੀਆਂ ਫਰੈਂਡਾਂ ਨੂੰ ਕਿ ਤੂੰ ਕੀ ਘਰ ਦਾ ਕੰਮ ਕਰਦੀ ਰਹਿੰਦੀ ਆ, ਹੈਂ, ਤੂੰ ਆਪਣੀ ਐਸ਼ ਦੀ ਜ਼ਿੰਦਗੀ ਜੀ। ਹਰ ਬੰਦੇ ਦੇ ਆਪਣੇ ਘਰ ਦਾ ਆਪਣਾ ਆਪਣਾ ਹਿਸਾਬ ਹੁੰਦਾ ਆ, ਠੀਕ ਹੈ ਕਿ ਨਹੀਂ? ਇਸ ਕਰਕੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਰੀਆਂ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਆ, ਕਿਸੇ ਸਹੇਲੀ ਦੇ ਬਹਿਕਾਵੇ 'ਚ ਆਣ ਕੇ ਆਪਣਾ ਘਰ ਕਦੀ ਨਾ ਬਰਬਾਦ ਕਰੋ।
ਕੁੜੀਆਂ ਨੇ, ਹਾਂ, ਆਪਣਾ ਘਰ ਖਰਾਬ ਨਾ ਕਰੋ।
ਵੀਡੀਓ ਸਾਡਾ ਬਣਾਉਣ ਦਾ ਇਹ ਮੋਟਿਵ ਹੁੰਦਾ ਵਾ ਕਿ ਅਸੀਂ ਮੈਸੇਜ ਦਈਏ, ਜਿਨ੍ਹਾਂ ਦੇ ਘਰਾਂ ਵਿੱਚ ਛੋਟੀਆਂ-ਛੋਟੀਆਂ ਵੀ ਇਦਾਂ ਦੀ ਪ੍ਰੋਬਲਮਸ ਹੁੰਦੀਆਂ ਵਾ, ਉਹ ਸਾਡੀ ਵੀਡੀਓ ਦੇਖ ਕੇ ਸ਼ਾਇਦ ਸਹੀ ਹੋ ਜਾਣ। ਸਾਡੀ ਵੀਡੀਓ ਇੱਕ ਮੈਸੇਜ ਗੁੱਡ ਦੇਣ ਵਾਸਤੇ ਹੁੰਦੀ ਆ, ਕਿਸੇ ਨੇ ਇਹਨੂੰ ਗਲਤ ਨਜ਼ਰੀਏ ਨਾਲ ਨਹੀਂ ਲੈਣਾ ਜਾਂ ਕਿਸੇ ਤੇ ਵੀ ਸਾਡੇ ਤੇ ਕਿਸੇ ਨੇ ਵੀਡੀਓ ਬਣਾਈ ਆ। ਬਸ ਸਾਡਾ ਇਹੀ ਮੋਟਿਵ ਹੈਗਾ ਕਿ ਵੱਧ ਤੋਂ ਵੱਧ ਅਸੀਂ ਮੈਸੇਜ ਦਈਏ ਤਾਂ ਕਿ ਸਮਾਜ ਵਿੱਚ ਸੁਧਾਰ ਹੋ ਸਕੇ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਦਾ ਆਈਕਨ ਜ਼ਰੂਰ ਦਬਾਇਓ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਸੋਹਣੀਆਂ ਸੋਹਣੀਆਂ ਵੀਡੀਓ, ਵਧੀਆ ਵਧੀਆ ਮੈਸੇਜ। ਖੁਸ਼ ਰਹੋ, ਆਬਾਦ ਰਹੋ, ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ।
ਲਾਈਕ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।